ਆਵਾਜ਼ ਨਹੀਂ ਆਉਣੀ ਇੱਥੇ। ਕੀਤਾ ਗਿਆ।
ਅੱਜ ਇਹ ajnala ਖੰਡ ਮਿੱਲ ਹੈ, ਮੈਂ ਦੇਖਣ ਆਇਆ ਸੀਗਾ ਕਿਉਂਕਿ ਚਾਰ ਦਿਨ ਪਹਿਲਾਂ ਅਸੀਂ ਕਿਸਾਨਾਂ ਦਾ ਤੇ ਇੱਥੋਂ ਦਾ ਜਿਹੜੀ ਸਾਡੇ ਮੁਲਾਜ਼ਮ ਨੇ, ਸਾਡੇ ਜੀਐਮ ਸਾਹਿਬ ਆ, ਇਹਨਾਂ ਦੀ ਆਹਮੋ ਸਾਹਮਣੇ ਮੀਟਿੰਗ ਕਰਾਈ ਸੀਗੀ। ਕਿਸਾਨਾਂ ਦੇ ਕੁਝ ਮਸਲੇ ਸੀਗੇ, ਕੁਝ ਇਤਰਾਜ਼ ਸੀਗੇ, ਜਿਹੜੇ ਉਹਨਾਂ ਨੂੰ ਸਮੱਸਿਆ ਆਉਂਦੀ ਸੀਗੀ, ਉਹ ਉਹਨਾਂ ਦੀ ਹੱਲ ਕੀਤੀ ਹੈ। ਪੇਮੈਂਟ ਦਾ ਮਸਲਾ ਹੱਲ ਕੀਤਾ। ਖੰਡ ਦੀ ਕੁਆਲਿਟੀ ਜਿਹੜੀ ਹੈ ਉਹ ਇਹਨਾਂ ਨੂੰ ਕਹੇ ਕਿ ਬੈਟਰ ਬਣਾਓ, ਔਰ ਹੁਣੇ ਜੀਐਮ ਸਾਹਿਬ ਨੇ ਦੱਸਿਆ ਕਿ ਸਾਡੀ ajnala ਮਿਲ ਦੀ ਖੰਡ ਦੀ ਕੁਆਲਿਟੀ ਪੰਜਾਬ ਨਾਲ ਸਭ ਤੋਂ ਵਧੀਆ ਹੈ। ਤੇ ਮੈਂ ਉਹ ਚੈੱਕ ਕਰਨ ਵਾਸਤੇ ਆਇਆ ਕਿ ਕਿਸਾਨਾਂ ਨੂੰ, ਕਿਉਂਕਿ ਇਸ ਵੇਲੇ ਪੂਰਾ ਮਤਲਬ ਗੰਨੇ ਦਾ ਸੀਜ਼ਨ ਜਿਹੜਾ ਸਿਖਰ ਤੇ ਹੈ, ਤੇ ਅਸੀਂ ਖਿਆਲ ਰੱਖਦੇ ਹਾਂ ਵੀ ਕਿਤੇ ਇਸ ਮੌਸਮ ਦੇ ਵਿੱਚ ਮਿੱਲ 'ਚ ਕੋਈ ਪ੍ਰੋਬਲਮ ਨਾ ਆ ਜਾਏ, ਮਿਲ ਚੱਲਦੀ ਰਹੇ ਤੇ ਸਾਡੇ ਕਿਸਾਨ ਜਿਹੜੇ ਦਵਾ ਦਵ ਗੰਨਾ ਲਈ ਆਉਣ, ਉਹ ਗੰਨਾ ਸੁੱਟੀ ਜਾਣ ਤੇ ਆਪਣੀ ਪੇਮੈਂਟ ਲਈ ਜਾਣ। ਇਸ ਕੰਮ ਵਾਸਤੇ ਮੈਂ ਆਇਆ ਸੀਗਾ ਕਿ ਮਿਲ ਸਹੀ ਚੱਲਦੀ ਰਹੇ ਤੇ ਸਾਡੇ ਕਿਸਾਨਾਂ ਨੂੰ ਕਿਸੇ ਕਿਸਮ ਦੀ ਕੋਈ ਸਮੱਸਿਆ ਨਾ
ਸੀਐਮ ਸਾਹਿਬ ਨੂੰ ਪਿਛਲੇ ਦਿਨ ਤੁਸੀਂ ਇਹ ਅਪੀਲ ਵੀ ਕੀਤੀ ਸੀ ਆਧੁਨਿਕੀਕਰਨ ਵਾਸਤੇ, ਉਸ ਨੂੰ ਲੈ ਕੇ ਕੋਈ ਪ੍ਰਪੋਜ਼ਲ ਤਿਆਰ ਕੀਤਾ ਜਾ ਰਿਹਾ?
ਆਵੇ। ਉਹਨੂੰ ਅਜੇ ਉਦੋਂ ਦਾ ਮਤਲਬ ਜਿਹੜਾ ਸ਼ੂਗਰ ਫੈਡ ਦੇ ਜਿਹੜੇ ਅਧਿਕਾਰੀ ਆ ਉਹਨਾਂ ਨਾਲ ਗੱਲ ਹੋਈ ਹੈ, ਪਰ ਪ੍ਰੋਪਰ ਚੈਨਲ ਹੁਣ ਮੀਟਿੰਗ ਕਰਕੇ ਜਿਹੜੇ ਸ਼- ਸਾਡੇ ਕੋਆਪਰੇਟਿਵ ਦੇ ਸਾਡੇ ਪ੍ਰਿੰਸੀਪਲ ਸੈਕਟਰੀ ਆ, ਉਹਨਾਂ ਨੂੰ ਮੈਂ ਕਿਹਾ, ਆਹ ਲੋਹੜੀ ਤੋਂ ਬਾਅਦ ਮੈਨੂੰ ਕਹਿੰਦੇ ਮੀਟਿੰਗ ਕਰਾਂਗੇ। ਮੀਟਿੰਗ ਕਰਕੇ ਸ਼ੂਗਰ ਫੈਡ ਵਾਲੇ ਅਧਿਕਾਰੀ ਵੀ ਹੋਣਗੇ, ਅਸੀਂ ਸਾਰੇ ਬੈਠ ਕੇ ਜਿਹੜਾ ਇੱਕ ਪ੍ਰਪੋਜ਼ਲ ਤਿਆਰ ਕਰਾਂਗੇ ਜਿਹਦੇ ਨਾਲ ਇਹ ਮਿੱਲ, ਕਿਉਂਕਿ ਪੈਂਤੀ ਸਾਲ ਪੁਰਾਣੀ ਆ, ਤੇ ਅਸੀਂ ਮੈਂ ਚਾਹੁੰਦਾ ਕਿ ਮਿੱਲ ਵੱਡੀ ਵੀ ਹੋ ਜੇ ਤੇ ਇਹਦੇ ਚ ਚੰਗੀ ਨਵੀਂ ਮਸ਼ੀਨਰੀ ਲੱਗ ਜੇ, ਫਿਰ ਚਾਲੀ ਪੰਜਾਹ ਸਾਲ ਕਿਸਾਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ, ਜਿੱਦਾਂ ਮਤਲਬ ਗੁਰਦਾਸਪੁਰ ਦੇ ਵਿੱਚ ਤੇ ਬਟਾਲੇ ਦੇ ਵਿੱਚ ਆ। ਸੋ ਮੈਂ ਉਸ ਦਿਨ ਸੀਐਮ ਸਾਹਿਬ ਨੂੰ ਬੇਨਤੀ ਕੀਤੀ ਸੀਗੀ ਕਿ ਮਾਝੇ ਦੇ ਵਿੱਚ ਅੱਗੇ ਸਾਡਾ ਇੱਕ ਨੁਕਸਾਨ ਹੋਇਆ ਕਿ ਸੇਰੋਂ ਦੇ ਵਿੱਚ ਸਾਡੀ ਮਿਲ ਸੀਗੀ, ਉਹ ਬੰਦ ਹੋ ਗਈ ਤੇ ਉਹ ਮਿਲ ਦਾ ਉਹ ਪਾਸੇ ਗੰਨਾ ਕਿਸਾਨਾਂ ਨੇ ਵਿਚਾਰਿਆਂ ਨੇ ਪੈਦਾ ਕਰਨਾ ਬੰਦ ਕਰ। ਤਾਂ ਮੈਂ ਸੀਐਮ ਸਾਹਿਬ ਨੂੰ ਕਿਹਾ ਕਿ ਤੁਸੀਂ ਬਹੁਤ ਵਧੀਆ ਕੰਮ ਕੀਤਾ, ਗੁਰਦਾਸਪੁਰ ਤੇ ਬਟਾਲਾ ਤੁਸੀਂ ਮਿੱਲਾਂ ਵੱਡੀਆਂ ਕਰਤੀਆਂ, ਇਸੇ ਤਰ੍ਹਾਂ ਮਾਝੇ ਦੇ ਵਿੱਚ ajnala ਰਹਿੰਦੀ ਹੈ ਕੋਆਪਰੇਟਿਵ ਮਿਲ ਜਿਹੜੀ ਆ ਉਹਨੂੰ ਵੱਡੀ ਕਰੋ, ਤੇ ਮੇਰਾ ਖਿਆਲ ਹੈ ਕਿ ਪਰਮਾਤਮਾ ਕਿਰਪਾ ਕਰੂਗਾ, ਆਪਾਂ ਸਹਿ ਸਹਿ ਜਿਹੜਾ ਆਪਣੀ ਮਿਲ ਨੂੰ ਜਿਹੜਾ ਵੱਡਾ ਕਰਾਉਣ ਦੇ ਵਿੱਚ
ਕਿਸਾਨਾਂ ਨੇ ਕੁਝ ਕੁ ਮੁਸ਼ਕਲਾਂ ਦੱਸੀਆਂ, ਉਸ ਨੂੰ ਲੈ ਕੇ ਵੀ ਹਦਾਇਤਾਂ ਜਾਰੀ।
ਆ ਨਹੀਂ ਦੱਸਿਆ, ਬਾਕੀ ਠੀਕ ਹੈ। ਇੱਥੇ ਥੋੜਾ ਪ੍ਰੋਬਲਮ ਆਈ ਉਹਨਾਂ ਨੂੰ ਨਾ, ਉੱਥੇ ਜਗ੍ਹਾ ਖਰਾਬ ਹੈ, ਉਹ ਜੀਐਮ ਸਾਹਿਬ ਨੂੰ ਕਹਿ ਦਿੱਤਾ, ਕਹਿੰਦੇ ਅੱਜ ਹੀ ਠੀਕ ਕਰਾ ਦਿੰਦੇ ਆ। ਬਾਕੀ ਉਹ ਕਹਿੰਦੇ ਓਕੇ ਆ ਸਾਰਾ ਕੁਝ, ਬਾਤ ਕੋਈ ਉਹਨਾਂ ਨੂੰ ਪ੍ਰੋਬਲਮ
ਮੈਂ ਸਰ, ਹਰ ਵੇਲੇ ਵੇਖੀਦਾ ਵੀ ਇੱਥੇ ਧਰਨੇ ਪ੍ਰਦਰਸ਼ਨ ਹੁੰਦੇ ਸੀਗੇ ਜਦੋਂ ਸੀਜ਼ਨ ਆਉਂਦਾ ਸੀ, ਪਰ ਐਰਕਾ ਪਹਿਲੀ ਵਾਰੀ ਵੇਖਿਆ ਵੀ ਜਿਹੜਾ ਕਿਸੇ ਤਰ੍ਹਾਂ ਦਾ ਕੋਈ ਮੁਜ਼ਾਹਰਾ ਨਹੀਂ ਤੇ
ਨਹੀਂ ਨਹੀਂ
ਅਮਨ ਅਮਾਨ ਦੇ ਨਾਲ
ਨਾ
ਹੋਣ ਹੀ ਨਹੀਂ ਦਿਆਂਗੇ।
ਚੱਲ ਰਿਹਾ।
ਨਾ ਹੀ ਕੋਈ ਲਾਈਨਾਂ ਲੱਗੀਆਂ ਬਾਹਰ।
ਮੈਂ ਕਿਹਾ ਕੋਈ ਮੁਜ਼ਾਹਰਾ ਨਹੀਂ ਹੋਣ ਦਿਆਂਗੇ, ਕੋਈ ਗੱਲ ਨਹੀਂ ਏਦਾਂ ਦੀ ਹੋਣ ਦਿਆਂਗੇ। ਪੇਮੈਂਟ ਵਗੈਰਾ ਦਾ ਪ੍ਰਬੰਧ ਕੀਤਾ, ਹਰ ਚੀਜ਼ ਦਾ ਪ੍ਰਬੰਧ ਕੀਤਾ। ਰੇਟ ਵੇਖੋ ਸਾਰੇ ਦੇਸ਼ ਨਾਲੋਂ ਵੱਧ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਰਹੇ ਆ।
ਗੰਨੇ ਦਾ ਰੇਟ ਇਸ ਵੇਲੇ ਪੰਜਾਬ ਸਭ ਤੋਂ ਵੱਧ। ਇੱਥੇ ਵੀ ਪੇਮੈਂਟ ਜਿਹੜੀ ਪਹਿਲਾਂ ਜਿਹੜੀ ਸਾਡੀ ਲਿਮਟ ਥੋੜੀ ਲੇਟ ਹੋ ਗਈ, ਉਹਦੇ ਕਰਕੇ ਪੇਮੈਂਟ ਥੋੜੀ ਦਸ ਦਿਨ, ਦਸ ਪੰਦਰਾਂ ਦਿਨ ਲੇਟ ਹੋਈ ਹੈ। ਹੁਣ ਪੇਮੈਂਟ ਰੂਟੀਨ ਦੇ ਵਿੱਚ ਪੈਣ ਲੱਗ ਗਈ ਹੈ ਤੇ ਪੇਮੈਂਟ ਦੀ ਕੋਈ ਪ੍ਰੋਬਲਮ ਨਹੀਂ। ਕਿਸਾਨ ਗੰਨਾ ਲਿਆਉਣ, ਉਹਨਾਂ ਦਾ ਦੋ ਮਿੰਟ ਨਹੀਂ ਲੱਗਦਾ। ਤੁਹਾਡੇ ਸਾਹਮਣੇ ਦੇਖੋਗੇ, ਆਪਾਂ ਆਏ, ਕਿੰਨੀਆਂ ਟਰਾਲੀਆਂ ਸਭ ਲਾਹੀ ਜਾਂਦੇ, ਦਵਾ ਦਵ ਲੱਥੀ ਜਾਂਦੀਆਂ, ਲਾਹ ਲਾ ਕੇ ਆਪਣੇ ਘਰ ਨੂੰ ਜਾਈ ਜਾਂਦੇ। ਇਹ ਕਰਕੇ ਕਿਸਾਨਾਂ ਨੂੰ ਕੋਈ ਸਮੱਸਿਆ ਨਹੀਂ ਆਉਣ ਦੇਣੀ ਜੀ, ਭਾਵੇਂ ਜੋ ਮੈਨੂੰ ਭਾਵੇਂ ਰੋਜ਼ ਨਾ ਮਿਲ ਚ ਆਉਣਾ ਪਵੇ, ਕਿਸਾਨਾਂ ਨੂੰ ਕੋਈ ਸਮੱਸਿਆ ਨਹੀਂ ਆਉਣ ਦੇਣੀ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.